ਹਾਲ ਚਾਲ ਜੀ ਸਾਰਿਆਂ ਦਾ? ਅੱਜ ਹੋਲੇ ਮਹੱਲੇ ਦਾ ਦਿਹਾੜਾ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਲੇ ਮਹੱਲੇ ਦੀਆਂ। ਆਪਾਂ ਅਨੰਦਪੁਰ ਸਾਹਿਬ ਨੂੰ ਚੱਲੇ ਹਾਂ ਦਰਸ਼ਨ ਕਰਨ ਲਈ, ਨਾਲੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ ਅਨੰਦਪੁਰ ਸਾਹਿਬ ਦੇ। ਸਾਡੇ ਪਿੰਡ ਤੋਂ 75 ਕਿਲੋਮੀਟਰ ਦੂਰ ਆ ਅਨੰਦਪੁਰ ਸਾਹਿਬ ਤੇ ਰਸਤੇ ਚਮਕੌਰ ਸਾਹਿਬ ਦੇ ਵੀ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ। ਚਲੋ ਬਾਈ, ਚੱਲੀਏ ਹੁਣ। ਹਾਂਜੀ, ਆਪਾਂ ਹੁਣ ਪਹੁੰਚ ਗਏ ਚਮਕੌਰ ਸਾਹਿਬ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਚਲੋ ਜੀ, ਆਹ ਦੇਖੋ, ਇੱਥੇ ਵੀ ਦੁਕਾਨਾਂ ਦੇਖੋ, ਸਾਰੀਆਂ ਇੱਕਸਾਰ ਬਣਾਈਆਂ ਹੋਈਆਂ, ਕਿੰਨੀ ਵਧੀਆ ਲੁੱਕ ਦਿੱਤੀ ਹੋਈ ਹੈ। ਚਮਕੌਰ ਸਾਹਿਬ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇਖੋ, ਪੂਰੀ ਭਰੀ ਹੋਈ ਹੈ tractor ਟਰਾਲੀਆਂ ਨਾਲ, ਟਰੱਕਾਂ ਨਾਲ। ਜਿਹੜੀ ਸੰਗਤ ਦੂਰ ਤੋਂ ਆਉਂਦੀ ਆ, ਫਿਰ ਉਹ ਰਾਤ ਨੂੰ ਇੱਥੇ ਰਹਿ ਜਾਂਦੇ ਆ, ਨਾਲ ਦਰਸ਼ਨ ਕਰ ਲੈਂਦੇ, ਨਾਲ ਇੱਥੇ ਰਾਤ ਨੂੰ ਰੈਸਟ ਕਰਕੇ ਚਲੇ ਜਾਂਦੇ ਆ ਤੇ ਸਵੇਰੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਫਿਰ ਅੱਗੇ ਅਨੰਦਪੁਰ ਸਾਹਿਬ ਨੂੰ ਚਲੇ ਜਾਂਦੇ ਆ। ਹਾਂਜੀ, ਪਹੁੰਚ ਗਏ ਚਮਕੌਰ ਸਾਹਿਬ, ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਦੇ ਦਰਸ਼ਨ ਕਰਦੇ ਹਾਂ। ਚਲੋ ਜੀ। ਸਵੇਰ ਦੇ 3:30 ਹੋ ਗਏ, 3 ਵਜੇ ਤੁਰੇ ਸੀਗੇ ਘਰ ਤੋਂ, ਅੱਧਾ ਘੰਟਾ ਲੱਗ ਗਿਆ ਇੱਥੇ ਆਉਣ ਨੂੰ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ। ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ।
ਗੁਰਦੁਆਰਾ ਸਾਹਿਬ ਦੇ ਉੱਤੇ ਦੇਖੋ, ਇੱਕ ਕਵਿਤਾ ਲਿਖੀ ਹੋਈ ਹੈ, "बस हिंद में एक तीर्थ है यात्रा के लिए, कटाए बाप ने बच्चे जहाँ खुदा के लिए।" ਇਹ ਕਵਿਤਾ ਇੱਕ ਮੁਸਲਮਾਨ ਕਵੀ ਅੱਲਾ ਯਾਰ ਖਾਂ ਨੇ ਲਿਖੀ ਹੋਈ ਹੈ ਸਾਹਿਬਜ਼ਾਦਿਆਂ ਲਈ। ਵੀ ਇੱਕ ਚਮਕੌਰ ਸਾਹਿਬ ਦੀ ਧਰਤੀ ਹੈ ਜਿੱਥੇ ਇੱਕ ਪਿਤਾ ਨੇ ਆਪਣੇ ਬੱਚੇ ਖੁਦਾ ਦੇ ਲਈ ਸ਼ਹੀਦ ਕਰਵਾਏ ਸੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਸਾਚਾ ਸਾਹਿਬ ਸਚ ਭਾਖਿਆ ਭਉ ਪਾਰ, ਰਾਖੇ ਮੰਗੇ ਦੇਹ ਦੇਹ ਦਾਤ ਕਰੇ ਦਾਤਾਰ। ਦੇਵ ਕੇ ਅੱਗੇ ਰਖੀਏ ਜਿਤ ਦਿਸੈ ਦਰਬਾਰ। ਦੀਦਾਰ ਕਰਮੀ ਆਵ ਸਦਾ ਸ੍ਰੀ ਮੁਖ ਦੁਆਰ। ਦੁਖ ਪਾਰ ਬ੍ਰਹਮ ਘਰ ਜਾਏ। ਗੁਰਮੁਖ ਨਾਨਕ
ਚਲੋ ਜੀ, ਕਰ ਲਏ ਆਪਣੇ ਦਰਸ਼ਨ ਚਮਕੌਰ ਸਾਹਿਬ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ। ਹੁਣ ਚੱਲਦੇ ਹਾਂ ਅਨੰਦਪੁਰ ਸਾਹਿਬ ਨੂੰ ਆਪਾਂ। ਹੁਣ ਅਨੰਦਪੁਰ ਸਾਹਿਬ ਨੂੰ ਪਾਉਂਦੇ ਹਾਂ ਚਾਲੇ। ਚਲੋ ਜੀ।
ਚੱਲ ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਬਾਜਾਂ ਵਾਲਾ। ਚੱਲ ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਕਲਗੀਆਂ ਵਾਲਾ। ਚੱਲ ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਬਾਜਾਂ ਵਾਲਾ। ਚੱਲ ਚੱਲੀਏ।
ਹਾਂਜੀ, ਹੁਣ ਆਪਾਂ ਪਹੁੰਚ ਗਏ ਅਨੰਦਪੁਰ ਸਾਹਿਬ। ਹੁਣ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰਨ ਚੱਲਦੇ ਹਾਂ ਉੱਪਰ। ਦੇਖੋ ਅੰਮ੍ਰਿਤ ਵੇਲੇ ਸੰਗਤ ਵੀ ਕਿੰਨੀ ਆਈ ਹੋਈ ਆ। ਜਿਉਂ ਜਿਉਂ ਹੁਣ ਦਿਨ ਚੜ੍ਹੀ ਜਾਣਾ, ਸੰਗਤ ਨੇ ਹੋਰ ਆਈ ਜਾਣਾ, ਕਾਫੀ ਇਕੱਠ ਹੋ ਜਾਂਦਾ ਇੱਥੇ। ਹੁਣ ਜੋੜੇ ਜਮ੍ਹਾਂ ਕਰਵਾ ਕੇ ਆਪਾਂ ਦਰਸ਼ਨ ਕਰਨ ਚੱਲਦੇ ਹਾਂ ਉੱਪਰ। ਦੇਖੋ ਸੰਗਤ ਦਾ ਕਿੰਨਾ ਇਕੱਠ ਹੋਇਆ ਹੋਇਆ। ਗੁਰਦੁਆਰਾ ਸਾਹਿਬ ਦੀ ਸਜਾਵਟ ਦੇਖੋ ਕਿੰਨੀ ਵਧੀਆ ਕਰੀ ਹੋਈ ਹੈ ਲਾਈਟਾਂ ਲਾ ਕੇ।
ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਚੱਲ ਅਨੰਦਪੁਰ ਵੱਲ ਤੁਰ ਚੱਲੀਏ। ਜਿੱਥੇ ਰਹਿੰਦੇ ਬੇਪਰਵਾਹ, ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ। ਜਿੱਥੇ ਰਹਿੰਦੇ ਬੇਪਰਵਾਹ, ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ। ਜਿੱਥੇ ਕਦਰ ਪਵੇ ਬੇਕਦਰਾਂ ਦੀ, ਜਿੱਥੇ ਕਦਰ ਪਵੇ, ਜਿੱਥੇ ਕਦਰ ਪਵੇ ਬੇਕਦਰਾਂ ਦੀ, ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਚੱਲ ਅਨੰਦਪੁਰ ਵੱਲ ਤੁਰ ਚੱਲੀਏ। ਜਿੱਥੇ ਕਦਰ ਪਵੇ ਬੇਕਦਰਾਂ ਦੀ, ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ। ਕਦਰ ਪਵੇ ਬੇ, ਪੜ੍ਹੋ, ਪੜ੍ਹੋ। ਫਿਰ ਬੋਲੋ, ਸਾਰੇ ਬੋਲੋ, ਸਾਰੇ। ਜਿੱਥੇ ਕਦਰ ਪਵੇ, ਤੁਰ ਚੱਲੀਏ।
ਹੁਣ ਦਰਸ਼ਨ ਕਰੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ। ਇੱਥੋਂ ਜਥੇਦਾਰ ਕੌਮ ਨੂੰ ਸੰਦੇਸ਼ ਜਾਰੀ ਕਰਦੇ ਹਨ।
ਇੱਕ ਪੈਕਟ ਮੈਨੂੰ ਮਿਲਿਆ ਉੱਥੇ, ਉਹਦੇ ਵਿੱਚੋਂ।
ਓ ਚੱਲ ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਕਲਗੀਆਂ ਵਾਲਾ। ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਕਲਗੀਆਂ ਵਾਲਾ।
ਚੱਲ ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਕਲਗੀਆਂ ਵਾਲਾ।
ਸੰਗਤਾਂ ਦੇਖੋ, tractor ਟਰਾਲੀਆਂ ਕਿੱਦਾਂ ਸਜਾ ਕੇ ਲੈ ਕੇ ਆਏ ਹੋਏ ਆ। ਟਰਾਲੀਆਂ ਇੱਕ ਰੂਮ ਦੀ ਤਰ੍ਹਾਂ ਹੀ ਬਣਾਈਆਂ ਹੋਈਆਂ ਹੁੰਦੀਆਂ, ਵਿੱਚ ਸਾਰੀਆਂ ਫੈਸਿਲਿਟੀਜ਼ ਹੁੰਦੀਆਂ, ਵਿੱਚ RO, down ceiling ਵੀ ਕੀਤੀ ਹੁੰਦੀ ਆ, ਵਿੱਚ AC, napkin ਸਾਰਾ ਕੁਛ ਲੱਗਿਆ ਹੋਇਆ ਹੁੰਦਾ। ਇੱਕ ਰੂਮ ਦੀ ਤਰ੍ਹਾਂ ਹੀ ਟਰਾਲੀਆਂ ਤਿਆਰ ਕੀਤੀਆਂ ਹੋਈਆਂ ਸਾਰੀਆਂ। ਵਿੱਚ CCTV cameras, LCD, ਸਾਰਾ ਕੁਛ, ਸਾਰਾ ਪ੍ਰਬੰਧ ਕਰਕੇ ਤੁਰਦੇ ਆ ਘਰ ਤੋਂ। ਇਹ ਹਫ਼ਤਾ ਪਹਿਲਾਂ ਹੀ ਆ ਜਾਂਦੇ ਆ ਇੱਥੇ, ਆ ਕੇ ਜਗ੍ਹਾ ਮੱਲ ਲੈਂਦੇ ਆ ਆਪਣੀ, ਨਹੀਂ ਫਿਰ ਸੰਗਤ ਕਾਫੀ ਆ ਜਾਂਦੀ ਆ। ਆਜੋ ਹੁਣ ਤੁਹਾਨੂੰ ਦੱਸਦੇ ਹਾਂ ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ। ਹੋਲਾ ਮਹੱਲਾ ਹੋਲੀ ਤੋਂ ਅਗਲੇ ਦਿਨ ਅਨੰਦਪੁਰ ਸਾਹਿਬ ਵਿੱਚ ਕੇਸਗੜ੍ਹ ਸਾਹਿਬ ਦੇ ਸਥਾਨ ਉੱਤੇ ਮਨਾਇਆ ਜਾਂਦਾ ਹੈ। ਖਾਲਸਾ ਪੰਥ ਹੋਲੀ ਨਹੀਂ ਖੇਡਦਾ, ਇਹ ਹੋਲਾ ਖੇਡਦਾ ਅਤੇ ਮਹੱਲਾ ਕੱਢਦਾ। ਹੋਲਾ ਮਹੱਲਾ ਖਾਲਸਾਈ ਜਾਹੋ ਜਲਾਲ ਦਾ ਪ੍ਰਤੀਕ ਆ। ਇਸ ਦਾ ਮੁੱਢ ਗੁਰੂ ਗੋਬਿੰਦ ਸਿੰਘ ਜੀ ਨੇ ਸੰਮਤ 1701 ਚੇਤ ਦੀ 1 ਤਰੀਕ ਨੂੰ ਰੱਖਿਆ ਸੀ। ਗੁਰੂ ਜੀ ਨੇ ਖਾਲਸੇ ਨੂੰ ਸ਼ਸਤਰ ਵਿੱਦਿਆ ਅਤੇ ਯੁੱਧ ਕਲਾ ਵਿੱਚ ਨਿਪੁੰਨ ਕਰਨ ਲਈ ਦੋ ਦਲ ਆਪਸ ਵਿੱਚ ਬਣਾ ਕੇ ਉਹਨਾਂ ਦੀ ਮਸਨੂਈ ਲੜਾਈ ਕਰਵਾਉਂਦੇ ਸਨ ਅਤੇ ਯੋਧਿਆਂ ਨੂੰ ਸਰੋਪੇ ਭੇਟ ਕਰਦੇ ਸਨ, ਜਿਹੜੇ ਜਿੱਤ ਜਾਂਦੇ ਸੀ। ਉਦੋਂ ਤੋਂ ਹੀ ਅਨੰਦਪੁਰ ਸਾਹਿਬ ਵਿੱਚ ਹੋਲੀ ਤੋਂ ਅਗਲੇ ਦਿਨ ਹੋਲਾ ਮਹੱਲਾ ਮਨਾਇਆ ਜਾਣ ਲੱਗ ਗਿਆ। ਇਸ ਦਿਨ ਸੰਗਤ ਦਾ ਇੱਕ ਵੱਡਾ ਇਕੱਠ, ਜਿਸ ਨੂੰ ਮਹੱਲਾ ਕਹਿੰਦੇ ਹਨ, ਨਗਾਰਿਆਂ ਦੀ ਧੁਨੀ ਵਿੱਚ ਸਜ ਧਜ ਨਾਲ ਇੱਕ ਗੁਰੂ ਘਰ ਤੋਂ ਦੂਜੇ ਗੁਰੂ ਘਰ ਤੱਕ ਨਿਕਲਦਾ ਹੈ।
ਇਸ ਮਹੱਲੇ ਵਿੱਚ ਨਿਹੰਗ ਸਿੰਘ ਪੁਰਾਤਨ ਫੌਜੀ ਆਨ ਸ਼ਾਨ ਨਾਲ ਸ਼ਾਮਲ ਹੁੰਦੇ ਹਨ ਅਤੇ ਸ਼ਸਤਰਾਂ ਦੇ ਕਰਤੱਬ ਦਿਖਾਉਂਦੇ ਹਨ। ਆਹ ਦੇਖੋ ਜੀ, 5911 ਕਿੰਨਾ ਸਜਾਇਆ ਹੋਇਆ। ਇੱਧਰ ਅਰਜਨ ਖੜਾ। ਦੇਖੋ, ਉੱਤੇ ਵੀ ਸੰਤਾਂ ਦੀ ਫੋਟੋ ਲਾਈ ਹੋਈ ਹੈ। tractor ਸਾਰਿਆਂ ਨੇ ਸਜਾਏ ਹੋਏ ਆ। ਤੇ ਦੇਖੋ, tractor ਤੇ ਟਰਾਲੀਆਂ ਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਲੈ ਕੇ ਆਏ ਹੋਏ ਆ। ਹਰੇਕ ਟਰਾਲੀ 'ਤੇ AC ਲੱਗਿਆ ਹੋਇਆ। ਆਹ ਦੇਖੋ, ਟਰੈਕਟਰਾਂ 'ਤੇ ਕਿੱਦਾਂ ਟੈਡੀ ਬੀਅਰ ਵੀ ਰੱਖੇ ਹੋਏ ਆ। ਜ਼ਿਆਦਾਤਰ ਸੰਗਤ ਮਾਝੇ ਵੱਲ ਤੋਂ ਹੀ ਆਈ ਹੋਈ ਹੈ। ਮਾਝੇ ਵਾਲੇ ਐਨ ਚੰਗੀ ਤਰ੍ਹਾਂ ਸਜਾ ਕੇ tractor ਟਰਾਲੀਆਂ ਫਿਰ ਜਾਂਦੇ ਆ। ਦਿੱਲੀ ਵਾਲੇ ਮੋਰਚੇ 'ਤੇ ਵੀ ਗਏ ਸੀਗੇ। ਐਨ ਸ਼ੀਸ਼ੇ ਲਾ ਕੇ ਵਧੀਆ ਬਣਾਈਆਂ ਹੋਈਆਂ ਟਰਾਲੀਆਂ। ਬੈਠਣ ਲਈ ਵੀ ਦੇਖੋ ਕਿੰਨਾ ਵਧੀਆ ਜੁਗਾੜ ਬਣਾਇਆ ਹੋਇਆ। ਟਾਇਰਾਂ ਦੇ ਵਿੱਚ ਰੱਸੀਆਂ ਪਾ ਕੇ ਬਣਾਈਆਂ ਹੋਈਆਂ ਬੈਠਣ ਲਈ ਵੀ। ਸਾਈਡਾਂ 'ਤੇ ਲੱਕੜੀ ਦਾ ਬਗਲ ਕਰਕੇ ਸੌਣ ਲਈ ਬਣਾਇਆ ਹੋਇਆ। ਜਿਹੜੀ ਸੰਗਤ ਟਰਾਲੀ 'ਚ ਨਹੀਂ ਆਉਂਦੀ, ਫਿਰ ਉਹ ਨੀਚੇ ਪੈ ਜਾਂਦੀ ਹੈ ਗੱਦੇ ਵਿਛਾ ਕੇ। ਆਜੋ, ਹੁਣ ਦਰਸ਼ਨ ਕਰਦੇ ਹਾਂ ਆਪਾਂ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ। ਆਜੋ ਜੀ। ਆਹ ਦੇਖੋ ਜੀ, ਜਥੇਦਾਰ ਬਾਬਾ ਬਲਵੰਤ ਸਿੰਘ ਜੀ। ਇਹ 800 ਮੀਟਰ ਲੰਬਾ ਦਮਾਲਾ ਬੰਨ੍ਹਦੇ ਆ। ਇਹਦਾ ਵਜਨ 85 ਕਿੱਲੋ ਹੁੰਦਾ। ਜੇਬ ਕਤਰਿਆਂ ਤੋਂ ਸਾਵਧਾਨ ਰਹੋ ਬਈ।
ਸਤਿਗੁਰ ਨਾਨਕ ਤੇਰੀ।
ਆ ਕਿਲ੍ਹਾ ਸੀਗਾ ਗੁਰੂ ਗੋਬਿੰਦ ਸਿੰਘ ਜੀ ਦਾ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ ਜੀ। ਤੇ ਇੱਧਰ ਕਿਲ੍ਹਾ ਹੈ ਗੁਰੂ ਗੋਬਿੰਦ ਸਿੰਘ ਜੀ ਦਾ। ਇੱਥੋਂ ਹਮਲਾ ਕਰਦੇ ਸੀਗੇ ਦੁਸ਼ਮਣਾਂ ਤੇ ਗੁਰੂ ਜੀ। ਦੇਖੋ, ਉੱਧਰ ਸੂਰਜ ਵੀ ਚੜ੍ਹ ਰਿਹਾ ਹੁਣ। ਕਿੰਨਾ ਵਧੀਆ ਬਣਿਆ ਹੋਇਆ ਸੀਨ।
ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਚੱਲ ਅਨੰਦਪੁਰ ਵੱਲ ਤੁਰ ਚੱਲੀਏ।
ਜਿੱਥੇ ਰਹਿੰਦੇ ਬੇਪਰਵਾਹ, ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ। ਜਿੱਥੇ ਰਹਿੰਦੇ ਬੇਪਰਵਾਹ, ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਮਨ ਚੱਲ ਅਨੰਦਪੁਰ।
ਪ੍ਰਗਟ ਹੋਗਾ ਦਾਤਾ ਜੀ, ਅਰਜ਼ਾਂ ਕਰਦਾ ਸੇਵਕ ਤੇਰਾ। ਪ੍ਰਗਟ ਹੋਗਾ ਦਾਤਾ ਜੀ, ਮੇਰਾ ਡੁੱਬਦਾ ਜਾਂਦਾ ਬੇੜਾ।
ਆ ਜਾਓ, ਹੁਣ ਬਾਉਲੀ ਸਾਹਿਬ ਦੇ ਦਰਸ਼ਨ ਕਰਦੇ ਹਾਂ ਜੀ। ਆ ਜਾਓ।
ਮੈਂ ਨੀਵੀਂ ਮੇਰਾ ਮੁਰਸ਼ਦ ਉੱਚਾ, ਮੈਂ ਨੀਵੀਂ ਮੇਰਾ ਮੁਰਸ਼ਦ ਉੱਚਾ, ਮੈਂ ਨੀਵੀਂ ਮੇਰਾ ਮੁਰਸ਼ਦ ਉੱਚਾ, ਮੈਂ ਨੀਵੀਂ ਮੇਰਾ ਮੁਰਸ਼ਦ ਉੱਚਾ। ਅਸਾਂ ਉੱਚਿਆਂ ਦੇ ਸੰਗ ਲਾਈ, ਉੱਚਿਆਂ ਦੇ ਸੰਗ ਲਾਈ, ਉੱਚਿਆਂ ਦੇ ਸੰਗ ਲਾਈ, ਉੱਚਿਆਂ ਦੇ ਸੰਗ ਲਾਈ। ਸਦਕੇ ਜਾਵਾਂ ਉੱਚਿਆਂ ਤਾਈਂ, ਸਦਕੇ ਜਾਵਾਂ ਉੱਚਿਆਂ ਤਾਈਂ, ਸਦਕੇ ਜਾਵਾਂ ਉੱਚਿਆਂ ਤਾਈਂ, ਸਦਕੇ ਜਾਵਾਂ ਉੱਚਿਆਂ ਤਾਈਂ, ਜਾਵਾਂ ਉੱਚਿਆਂ ਤਾਈਂ, ਸਦਕੇ ਜਾਵਾਂ ਉੱਚਿਆਂ ਤਾਈਂ। ਸਦਕੇ ਜਾਵਾਂ, ਸਦਕੇ ਜਾਵਾਂ, ਸਦਕੇ ਜਾਵਾਂ, ਸਦਕੇ ਸਦਕੇ ਜਾਵਾਂ, ਸਦਕੇ ਜਾਵਾਂ, ਸਦਕੇ ਜਾਵਾਂ।
ਇੱਥੋਂ ਵਿਰਾਸਤ ਏ ਖਾਲਸਾ ਲਈ ਟਿਕਟਸ ਮਿਲਦੀਆਂ। ਆਪਾਂ ਇੱਥੇ ਕਾਊਂਟਰ ਤੋਂ ਵੀ ਲੈ ਸਕਦੇ ਹਾਂ ਜਾਂ ਸਕੈਨ ਕਰਕੇ ਵੀ ਲੈ ਸਕਦੇ ਹਾਂ। ਇਹ ਫ੍ਰੀ ਹੁੰਦਾ ਬਿਲਕੁਲ। ਹੁਣ 9 ਵਜੇ ਓਪਨ ਹੋਊਗਾ ਕਾਊਂਟਰ, ਤੋਂ ਬਾਅਦ ਟਿਕਟਾਂ ਮਿਲਣਗੀਆਂ। ਇੱਧਰ ਵਿਰਾਸਤ ਏ ਖਾਲਸਾ।
ਕਿਤੇ ਮਿਲ ਜੇ ਕਲਗੀਆਂ ਵਾਲਾ, ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਕਲਗੀਆਂ ਵਾਲਾ। ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਕਲਗੀਆਂ ਵਾਲਾ। ਚੱਲ ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਕਲਗੀਆਂ ਵਾਲਾ।
ਚੱਲ ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਬਾਜਾਂ ਵਾਲਾ। ਚੱਲ ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਕਲਗੀਆਂ ਵਾਲਾ। ਚੱਲ ਚੱਲੀਏ ਅਨੰਦਪੁਰ ਨੂੰ, ਕਿਤੇ ਮਿਲ ਜੇ ਬਾਜਾਂ ਵਾਲਾ। ਚੱਲ ਚੱਲੀਏ।
ਜਿੱਥੇ ਰਹਿੰਦੇ ਬੇਪਰਵਾਹ, ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ।
ਜਿੱਥੇ ਕਦਰ ਪਵੇ ਬੇਕਦਰਾਂ ਦੀ, ਜਿੱਥੇ ਕਦਰ ਪਵੇ, ਜਿੱਥੇ ਕਦਰ ਪਵੇ ਬੇਕਦਰਾਂ ਦੀ, ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਚੱਲ ਅਨੰਦਪੁਰ ਵੱਲ ਤੁਰ ਚੱਲੀਏ।
ਜਿੱਥੇ ਕਦਰ ਪਵੇ।